ਸਕ੍ਰੀਨ ਤੇ ਤੁਸੀਂ ਚਿੱਟੀ ਦਾੜੀ ਵਾਲੇ ਅੰਮ੍ਰਿਤਧਾਰੀ ਬਜ਼ੁਰਗ ਨੂੰ ਦੇਖ ਰਹੇ ਹੋ ਇਸ ਦੀ ਦਾੜੀ ਵੱਲ ਨਾ ਜਾਓ ਇਸ ਦੀ ਕਰਤੂਤ ਸੁਣੋ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਅੰਮ੍ਰਿਤਧਾਰੀ ਹੋ ਕੇ ਇਹ ਬਜ਼ੁਰਗ ਸੜਕ ਤੇ ਜਿਹਾ ਪੁੱਠਾ ਕੰਮ ਕਰ ਰਿਹਾ ਸੀ ਜਿਸ ਨੂੰ ਦੇਖ ਕੇ ਨਿਹੰਗ ਸਿੰਘਾਂ ਦਾ ਗੁੱਸਾ ਸਤਵੇਂ ਅਸਮਾਨ ਤੇ ਪਹੁੰਚ ਗਿਆ ਪਹਿਲਾਂ ਤਾਂ ਸਿੰਘਾਂ ਨੇ ਬਾਬੇ ਦੇ ਪਾਇਆ ਹੋਇਆ ਸ਼ੀਰ ਸਾਹਿਬ ਉਤਰਵਾਇਆ ਤੇ ਉਸ ਤੋਂ ਬਾਅਦ ਇਸ ਦੀ ਘਟਿਆ ਕਰਤੂ ਤੇ ਲਾਂਤਾਂ ਪਾਈਆਂ ਮਾਮਲਾ ਖੰਨਾ ਦੇ ਪਿੰਡ ਵਰਧਾਲਾ ਦਾ ਜਿੱਤੇ ਸ਼ਰਾਬ ਦੇ ਠੇਕੇ ਤੇ ਇਹ ਬਜ਼ੁਰਗ ਸ਼ਰਾਬ ਪੀ ਰਿਹਾ ਸੀ ਜਿਸ ਨੂੰ ਕਿ ਸਿੰਘ ਨੇ ਕਾਬੂ ਕੀਤਾ ਤਾਂ ਹੰਗਾਮਾ ਹੋਇਆ ਤੇ ਇਸ ਨੂੰ ਪੁਲਿਸ ਦੇ ਹਵਾਲੇ ਕੀਤਾ ਤੇ ਜਦੋਂ ਇਸ ਬਜ਼ੁਰਗ ਨੂੰ ਪੁੱਛਿਆ ਕਿ ਤੂੰ ਸ਼ਰਾਬ ਪੀਤੀ ਆ ਤਾਂ ਇਸ ਨੇ ਕੀ ਕਿਹਾ ਆਉ ਸੁਣਦੇ ਆ ਤੇ ਨਾਲ ਹੀ ਸੁਣਗੇ ਹਰਪ੍ਰੀਤ ਸਿੰਘ ਖਾਲਸਾ ਦਾ ਬਿਆਨ ਕੋਈ ਬੋਲੋ ਦੱਸੋ ਜਵਾਬ ਦੇ ਬਾਬਾ ਜਵਾਬ ਦੱਸੋ ਗਲਤੀ ਹੋ ਗਈ ਕਿਤਾਬ ਤੁਸੀਂ ਦੇਖੋ ਅਮਰਤਾਰੀ ਹੋ ਕੇ ਮਰਿਆਦਾ ਹੁੰਦੀ ਹੈ ਤੁਸੀਂ ਮਰਿਆਦਾ ਭੰਗ ਕੀਤੀ ਕੀ ਕਹਣਾ ਚਾਹਦੇ ਹੋ ਮਾਫੀ ਇਹ ਸ਼ਰਾਬ ਸ਼ੋਭਾ ਦਿੰਦੀ ਹੈ ਨਹੀਂ ਸਿਰਫ ਮੈਂ ਪੀਤੀ ਕਿਉਂ ਤੇ ਤੁਸੀਂ ਕਿਉਂ ਨਾ ਤੁਹਾਡੇ ਫੜੀ ਗਈ ਹੈ ਕਿ ਇਹ ਕਿਵੇਂ ਹੋਇਆ ਅਸੀਂ ਵੀ ਪੀਂਦੇ ਰਹੇ ਨਹੀਂ ਪਹਿਲੀ ਵਾਰ ਵੀ ਸੀ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਏਦਾਂ ਕਰਕੇ ਵੀ ਇੱਕ ਅਮਰਦਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਵਜੂਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਪੀਵਗੜ ਲੂਗਾ ਮੈਂ ਤਾਂ ਪੀਣ ਨੂੰ ਘੋਂ ਘੋਂ ਹੋਂਨਾ ਮੈਨੂੰ ਕਹੜੇ ਆਲਾ ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜ ਲਿਆ ਬੰਦਾ ਉਹ ਕਿੰਨੇ ਜਣੇ ਪਹੁੰਚੇ ਸੀ ਉੱਥੇ ਅਸੀਂ 2 ਜਣੇ ਪਹੁੰਚਾਂ ਜੀ ਮੌਕੇ ਤੇ ਤੇ ਜਦੋਂ ਤੁਸੀਂ ਜਿਹੜਾ ਅਮਰਦਾਰੀ ਤੋਂ ਗਿਫਤੀ ਮਿਲੀ ਉਹਨੇ ਕਿੰਨੇ ਜਣੇ ਸੋਹ ਉਹਦੇ ਨਾਲ 2 ਜ ਮੇਰੇ ਹਿਸਾਬ ਨਾਲ ਮੈਨੂੰ ਭਈ ਲੱਗੇ ਨਹੀਂ। ਜਿਹੜੀ ਸ਼ਰਾਬ ਦੀ ਹਾਂ ਉਹਨਾਂ ਕੋਲ ਬੋਤਲਾਂ ਵੀ ਸੀ ਦੋ। ਉਹਨਾਂ ਕੋਲ ਵੀ ਦੋ ਬੋਤਲਾਂ ਬਣੀਆਂ ਸੀ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਰਿਸ਼ਤੇਦਾਰ ਨੇ ਇਹਦੇ ਦੋ ਬੋਤਲਾਂ ਸਕੂਟੀ ਦੀ ਡਿੱਗੀ ਚ ਪਾਈਆਂ ਸੀ। ਜੋ ਤਫ਼ਤੀਸ਼ ਕੀਤੀ ਕੀ ਪਤਾ ਲੱਗੇ ਕਿੱਥੋਂ ਦਾ ਬੰਦਾ ਕੀ ਨਾਮ ਪਤਾ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵੱਲ ਦਾ। ਕਿਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ। ਤੈਂ ਸਤਿਅਮ ਕੋਰਟ 16 ਵਿੱਚ ਕੰਮ ਕਰ ਰਹੇ ਹਾਂ ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਟੋਟਾ ਲਾ ਕੇ ਬੋਲ ਰਹੇ ਹਾਂ ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾਦਾ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ ਜਿਵੇਂ ਕਿ ਅਮਰਪਾਲੀ ਇਹਦਾ ਕੰਮ ਨਹੀਂ ਕਰਨਾ ਤੁਸੀਂ ਕੀ ਫਿਰ ਅੱਗੇ ਖੁਸਤ ਹੋਗੇ ਕੀ ਕਰਦੇ ਹੋ ਦੇਖੋ ਜੀ ਅਸੀਂ 10 15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅਮਰਪਾਲੀ ਮੰਦਾ ਕੋਈ ਵੀ ਸਾਨੂੰ ਗਲਤ ਖਰ ਖਰ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਗਾ ਵੱਲੋਂ ਜੋ ਕਾਰਵਾਈ ਹੋਣੀ ਹੈ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਤੁਹਾਡੇ ਵੱਲ ਕੀ ਕਾਰਵਾਈ ਕੀਤੀ ਸਾਡੇ ਵੱਲੋਂ ਤਾਂ ਅਸੀਂ ਜੀ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹਲਾਕ ਬਿਲਕੁਲ ਉਹ ਕਰਤਾ ਕੋਈ ਚਤ ਨਹੀਂ ਕੀਤਾ ਬੰਦੇ ਨੂੰ ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਆ ਜੀ ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜਾ ਕਰਾ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮੁਲਾਜਾ ਹੋ ਰਿਹਾ ਕੋਈ ਪੁਲਿਸ ਪ੍ਰਸ਼ਾਸਨ ਦੀ ਗੱਲ ਹੋਈ ਆ ਉਹਨਾਂ ਨੇ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹਦੇ ਕਰਾਂਗੇ ਕੀ ਲਾਵੇ ਹੈ ਜੇ ਅਮਰਸ਼ਕਿਆ ਹੋਇਆ ਜਾਂ ਪੀ ਇਹ ਕਹਿ ਰਿਹਾ ਅਮਰਸ਼ਕਿਆ ਹੋਇਆ ਪਰ ਇਹ ਇਹ ਅਮਰਤ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਤੇ ਜਾ ਕੇ ਸ਼੍ਰੀ ਸਾਹਿਬ ਆ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਵੱਡੀ ਵੱਡੀ ਲੱਤ ਲੱਗੀ ਹੋਈ ਆ ਵੇ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼੍ਰੀ ਸਾਹਿਬ ਪਾ ਕੇ ਤੇ ਠੀਕੇ ਦੇ ਬੈਠ ਕੇ ਫਿਰ ਆ ਪੀ ਰਹੇ ਇਹਦੇ ਨਾਲ ਪੂਰੇ ਧਰਮਾਂ ਦੀ ਸਿੱਖ ਧਰਮ ਦੀ ਉਹ ਸਿੱਖ ਧਰਮ ਨੂੰ ਲਾਜ ਲੱਗ ਰਹੀ ਹੈ ਸਾਡੀ ਕੀ ਇੱਜ਼ਤ ਰਹਿੰਦੀ ਹੈ ਲੋਕਾਂ ਦੇ ਸਾਹਮਣੇ ਮਤਲਬ ਉਹ ਮਾਰੇ ਸ਼ਕੇ ਅੰਦਾਸ ਇਹ ਗੱਲ ਕਹੀ ਜਾਂਦੀ ਹੈ ਵੀ ਤੁਸੀਂ ਇਹ ਸ਼ਰਮ ਨਹੀਂ ਕਰਦਾ ਭਾਈ ਹਾਂਜੀ ਹਾਂ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਚੀਜ਼ਾਂ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰੈਤਾਂ ਦੇ ਵਿੱਚ ਆਉਂਦਾ ਜਿਹੜੀ ਬਜਰ ਕਰੈ ਤੇ ਸਭ ਤੋਂ ਪਹਿਲ ਸ਼ਰਾਬ ਦਾ ਸ਼ਰਾਬ ਦਾ ਆਉਂਦਾ ਮਰਨੇ ਚੀਕ ਤੋਂ ਸਾਨੂੰ ਰੋਕੇ ਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ ਸਿੱਖ ਧਰਮ ਨੂੰ ਤੇ ਇਹੋ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਨਾ ਤੇ ਕੀ ਕੀਤੀ ਜਾਂਦੀ ਉਹਦੇ ਬੁਨ ਵੀ ਕਾਰਵਾਈ ਕੀਤੀ ਜੀ ਉਹਨਾਂ ਕਹਿੰਦੇ ਕੀ ਕਹਿਣਾ ਮੈਸੇਜ ਜੀ ਨਹੀਂ ਸਾਡਾ ਮੈਸੇਜ ਇਹੀ ਹੈ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨੀ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਕੋ ਫੜਾਵਾਂਗੇ ਬੰਦੇ ਨੂੰ ਇਹ ਇਹਦੀ ਉਮਰ ਲੱਗਦੀ ਆ 60 65 ਸਾਲ ਤੋਂ ਉੱਪਰ ਵੱਧ ਸੀ ਬਜ਼ੁਰਗ ਕਰਕੇ ਸੀ ਚਲੋ ਇਹਦੇ ਦਾੜੇ ਕਰਕੇ ਜੱਟੇ ਦਾੜੇ ਕਰਕੇ ਸੀ ਨਹੀਂ ਛੱਡੇ ਆ ਪੁਲ ਪ੍ਰਸ਼ਾਸਨ ਦੇ ਸਪੁਰਦ ਕਰਤਾ ਬੰਦਾ ਗਾਹ ਨੂੰ ਸਾਨੂੰ ਕੋਈ ਇਹ ਜਾਂ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ ਪਹਿਲਾਂ ਅਸੀਂ ਆਪ ਝੋਡਾ ਦੇਣੀ ਮੌਕੇ ਤੇ ਵੀਡੀਓ ਵੀ ਬਣਾਈ ਜਾਂ ਤੁਸੀਂ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਵੀਡੀਓ ਬਣਾਈ ਆ ਤੇ ਜੀ ਸਿਵਲ ਹਸਪਤਾਲ ਦੇ ਡਾਕਟਰ ਹਰਪੀਤ ਸਿੰਘ ਨੇ ਦੱਸਿਆ ਕਿ ਬਲਵਿੰਦਰ ਸਿੰਘ ਨਾਂ ਦਾ ਵਿਅਕਤੀ ਨੂੰ ਕੁਝ ਨਿਹੰਗ ਸਿੰਘ ਲੈ ਕੇ ਆਏ ਸੀ ਤਾਂ ਉਸ ਦੀ ਜਾਂਚ ਕੀਤੀ ਤਾਂ ਉਸ ਦੇ ਮੂੰਹ ਦੇ ਵਿੱਚੋਂ ਸ਼ਰਾਬ ਦੀ ਬਦਬੂ ਆ ਰਹੀ ਸੀ ਉਸਾ ਖੂਨ ਟੈਸਟ ਕਰਵਾਇਆ ਗਿਆ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਅੰਤਿਮ ਰਿਪੋਰਟ ਦਿੱਤੀ ਜਾਵੇਗੀ। はい। ਹਾਂਜੀ ਇਹ ਲੈ ਕੇ ਆਇਆ ਬਲਵਿੰਦਰ ਸਿੰਘ ਤਾਂ ਅਜੀਤ ਸਿੰਘ ਇਹ ਹੈਗਾ ਪਿੰਡ ਰਤਨਗੜ ਦਾ ਦਾ ਜਿਸ ਦੇ ਕੋਈ ਪਛਾਣ ਉੱਪਰ ਲੈ ਕੇ ਆਇਆ ਇਹ ਤੇ ਇਹ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਇਆ ਸੀ ਇਹਦੇ ਜਿਹੜੇ ਸਮੈਲ ਸੀਗੀ ਲਗਾਓ ਕਿ ਪ੍ਰੈਸਿਵ ਆ ਰਹੀ ਸੀ। ਬਾਕੀ ਇਹ ਜਿਹੜੇ ਬਲੱਡ ਸੈਂਪਲ ਲਏ ਆ ਉਹ ਐਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ। ਜੋ ਲੋਟਰੀ ਵਿੱਚ ਸੀ ਉਹ ਬਗਾਲਾਂਗਾ ਤੋਂ ਸਰਵਾਂ ਨੂੰ ਦੱਸ ਰਹੇ ਕਿ ਇਹ ਗੋਲਕੀ ਦੀਆਂ ਆਜੇ ਸਮੈਲ ਆ ਰਹੀ ਸੀ ਉਹਦੇ ਹਿਸਾਬ ਨਾਲ ਇਹ ਸਪੀਸ ਜਿਹੜੀ ਸੀ ਅਸਲਤ ਸੀ ਉਹ ਹਿਸਾਬ ਨਾਲ ਫਾਈਨਲ ਰਿਪੋਰਟ ਕਰਾਂਗੇ ਹਾਂਜੀ ਇਹਦੇ ਫਾਈਨਲ ਰਿਪੋਰਟ ਬਦੋਂ ਮੈਨੂੰ ਉਹ ਜਦੋਂ ਐਫਆਈਆਰ ਉਹਨੂੰ ਮਿਲ ਜੂਗਾ ਤਾਂ ਫਿਰ ਉਹਦੇ ਨਾਲ ਇੱਕ ਪੁਲਿਸ ਅਨਡਰਵਰ ਕਰਦਾਂਗੇ ਸੈਂਪਲ ਦੱਸਿਆ ਕਿ ਕੁਝ ਦਿਨ ਪਹਿਲਾਂ ਸਮਰਾਲਾ ਦੇ ਗੁਰਦੁਆਰਾ ਸ਼੍ਰੀ ਸੰਗਤ ਸਾਹਿਬ ਵਿਖੇ ਹਲਕਾ ਸਮਰਾਲਾ ਦੀਆਂ ਨਿਹੰਗ ਜਥੇਬੰਦੀਆਂ ਦੀ ਇੱਕ ਵੱਡੀ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਜੇਕਰ ਕੋਈ ਅਮਰਤਾਰੀ ਵਿਅਕਤੀ ਜਾਂ ਨਿਹੰਗਾਂ ਦਾ ਨੀਲਾ ਬਾਣਾ ਪਾਉਣ ਵਾਲਾ ਵਿਅਕਤੀ ਨਸ਼ੇ ਦੀ ਹਾਲਤ ਵਿੱਚ ਜਾਂ ਨਸ਼ਾ ਵੇਚਦਾ ਜਾਂ ਗੁੰਡਾਗਰਦੀ ਕੋਈ ਵੀ ਅਪਰਾਧ ਕਰਦਾ ਪਾਇਆ ਜਾਂਦਾ ਤਾਂ ਆਸੀ ਉਸ ਤੇ ਨਿਹੰਗ ਸਿੰਘਾਂ ਵੱਲੋਂ ਵੱਡੀ ਕਾਰਵਾਈ ਕੀਤੀ ਜਾਵੇਗੀ ਜੋ ਅੱਜ ਕੀਤਾ ਗਿਆ। ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।